ਮੈਂ ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ। ਮੈਂ doctor Varun Hatwal, Department Head, Department of Transfusion Medicine, ਜਿਹਨੂੰ ਬਲੱਡ ਸੈਂਟਰ ਵੀ ਕਿਹਾ ਜਾਂਦਾ ਹੈ, ਲਿਵਾਸਾ ਹਸਪੀਟਲ ਮੋਹਾਲੀ। ਤੇ ਲਿਵਾਸਾ ਹਸਪੀਟਲ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਆਈਵੀ ਹਸਪੀਟਲ ਦੇ ਨਾਂ ਤੋਂ ਵੀ ਜਾਣਦੇ ਹੋ। ਤੇ ਇਹ ਜਿਹੜਾ ਕੈਂਪ ਕੀਤਾ ਗਿਆ ਹੈ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ CHANNAN ਫਾਊਂਡੇਸ਼ਨ ਤੇ ਜਿਹੜੇ ਵੀ ਐਸੋਸੀਏਟ ਇੱਥੇ ਮੈਂਬਰਸ ਹੈਗੇ ਨੇ ਕਿ ਉਹਨਾਂ ਨੇ ਸਾਡੇ ਨਾਲ ਰਲ ਕੇ ਇੱਥੇ ਇੱਕ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਹੈ। ਤੇ ਜਿਵੇਂ ਪਹਿਲਾਂ ਸਰ ਨੇ ਦੱਸਿਆ ਹੀ ਹੈ ਕਿ ਜਿਹੜਾ ਵੀ ਕੈਂਪ ਆਪਾਂ ਆਰਗੇਨਾਈਜ਼ ਕਰਨਾ ਹੈ, ਉਹ ਵੈਲ ਆਰਗੇਨਾਈਜ਼ਡ ਹੋਣਾ ਚਾਹੀਦਾ ਹੈ, because camp ਦਾ ਸਭ ਤੋਂ ਵੱਡਾ ਮਕਸਦ ਮਰੀਜ਼ਾਂ ਲਈ ਖੂਨ ਤਾਂ ਹੈ ਹੀ ਹੈ, ਤੇ ਜਿਹੜੇ ਡੋਨਰ ਹੈਗੇ ਨੇ ਉਹਨਾਂ ਨੂੰ ਵੀ ਆਪਾਂ ਮੋਟੀਵੇਟ ਰੱਖਣਾ ਹੈ। ਉਹਨਾਂ ਨੂੰ ਜੇਕਰ ਕੈਂਪ ਦੀ ਕੰਡੀਸ਼ਨ ਵਧੀਆ ਹੋਏਗੀ, ਉਹ ਡੋਨੇਸ਼ਨ ਕਰਕੇ ਵਧੀਆ ਫੀਲ ਕਰਨਗੇ, ਤਾਂ ਹੀ ਉਹ ਮੋਟੀਵੇਟ ਰਹਿਣਗੇ ਕਿ ਅੱਗੇ ਵੀ ਆਪਣੇ ਹਰ 3 ਮਹੀਨੇ ਬਾਅਦ ਆਪਣੀ ਡੋਨੇਸ਼ਨਸ ਕਰ ਸਕਣ।
ਬਿਲਕੁਲ। ਡਾਕਟਰ ਸਾਹਿਬ, ਤੁਸੀਂ ਡੋਨਰਸ ਨੂੰ ਅਵੇਅਰ ਕਰਦੇ ਹੋਏ ਇੱਕ ਗੱਲ ਕਰ ਰਹੇ ਸੀਗੇ ਕਿ ਤੁਹਾਡਾ ਦਿੱਤਾ ਹੋਇਆ ਇੱਕ ਡੋਨਰ ਦਾ ਬਲੱਡ ਤਿੰਨ ਜ਼ਿੰਦਗੀਆਂ ਨੂੰ ਬਚਾ ਸਕਦਾ।
ਹਾਂਜੀ।
ਉਹ ਸਰ ਕਿੱਦਾਂ ਬਚਾ ਸਕਦਾ?
ਹਾਂਜੀ, ਇਹ ਜਿਹੜਾ ਆਪਾਂ ਇੱਥੇ ਬਲੱਡ ਕਲੈਕਟ ਕਰ ਰਹੇ ਹਾਂ, ਇਹ ਤਿੰਨ ਕੰਪੋਨੈਂਟ 'ਚ ਬਲੱਡ ਸੈਂਟਰ 'ਚ ਡਿਵਾਈਡ ਹੁੰਦਾ ਹੈ ਤੇ ਹਰ ਇੱਕ ਕੰਪੋਨੈਂਟ ਮਰੀਜ਼ ਦੀ ਜਿਹੜੀ ਕੰਡੀਸ਼ਨ ਹੁੰਦੀ ਹੈ, ਕਲੀਨਿਕਲ ਕੰਡੀਸ਼ਨ, ਉਹਦੇ ਹਿਸਾਬ ਨਾਲ ਉਹ ਜਿਹੜਾ ਕੰਪੋਨੈਂਟ ਹੁੰਦਾ ਹੈ, ਉਹਨੂੰ ਡੋਨੇਟ ਕੀਤਾ, ਉਹਨੂੰ ਟ੍ਰਾਂਸਫਿਊਜ਼ ਕੀਤਾ ਜਾਂਦਾ ਹੈ। ਜਿਵੇਂ ਇੱਕ ਯੂਨਿਟ 'ਚ ਆਪਾਂ ਤਿੰਨ ਯੂਨਿਟ ਬਣਾਉਂਦੇ ਹਾਂ, ਇੱਕ PRBC ਕਿਹਾ ਜਾਂਦਾ ਹੈ, ਇੱਕ FFP ਤੇ ਇੱਕ ਜਿਹਨੂੰ ਕਹਿੰਦੇ ਪਲੇਟਲੇਟ।
ਤੇ ਸਰ, ਇਹ ਕੈਂਪ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੇਗਾ ਤੇ ਕੀ ਟੀਚਾ ਕੀ ਹੈ, ਕਿੰਨਾ ਕੁ ਡੋਨਰਸ ਆਪਾਂ ਜਾਂ ਯੂਨਿਟ ਇਕੱਠਾ ਕਰ ਲਵਾਂਗੇ?
ਜੀ, ਆਪਾਂ ਇੱਥੇ ਜਿਹੜਾ ਅੱਜ ਡੋਨੇਸ਼ਨ ਦਾ ਕਾਰਜਕ੍ਰਮ ਹੈਗਾ ਹੈ, ਇਹ ਆਪਾਂ ਸਵੇਰੇ 9 ਵਜੇ ਤੋਂ ਸਟਾਰਟ ਕੀਤਾ ਹੈ ਤੇ ਇਹ 4, 4:30 ਸਾਡੇ ਲਈ ਜਦੋਂ ਤੱਕ ਡੋਨੇਸ਼ਨ ਇੱਥੇ ਕਰਨੀ ਚਾਹੁੰਦੇ ਆ ਤੇ ਆਪਾਂ ਇੱਥੇ ਹੈਗੇ ਆ। ਤੇ ਸਾਡਾ ਟਾਰਗੇਟ ਹੈਗਾ ਇੱਥੋਂ ਵੱਧ ਤੋਂ ਵੱਧ ਜਿੰਨੇ ਵੀ ਡੋਨਰ ਆਪਾਂ ਆ ਸਕਣ ਤੇ ਉਹਨਾਂ ਤੋਂ ਡੋਨੇਸ਼ਨ ਕਰਵਾ ਸਕੀਏ। 150 ਤੇ 200 ਤੱਕ ਮੈਕਸਿਮਮ ਆਪਾਂ ਡੋਨੇਸ਼ਨ ਇੱਥੇ ਉਮੀਦ ਕਰਦੇ ਹਾਂ।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਹੈ ਕਿ ਕਈ ਲੋਕਾਂ ਦੇ ਅੰਦਰ ਇੱਕ ਮਿੱਥਿਆ ਹੁੰਦੀ ਹੈ ਕਿ ਬਲੱਡ ਦੇਣ ਨਾਲ ਸਰੀਰ ਕਮਜ਼ੋਰ ਹੋ ਜਾਂਦਾ ਹੈ, ਜਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਹ ਬਿਲਕੁਲ ਮਿੱਥਿਆ, ਬਿਲਕੁਲ ਗਲਤ ਹੈਗੀ ਹੈ। ਬਲਕਿ ਰੈਗੂਲਰ ਡੋਨੇਸ਼ਨ ਕਰਨ ਤੋਂ, ਇਹ ਤਾਂ ਸਟੱਡੀਜ਼ ਵੀ ਕਹਿੰਦੀਆਂ ਨੇ ਕਿ ਤੁਸੀਂ ਰੈਗੂਲਰ ਡੋਨੇਸ਼ਨ ਕਰਨ ਤੋਂ ਤੁਸੀਂ ਹੈਲਦੀ ਫੀਲ ਕਰਦੇ ਹੋ, ਤੁਹਾਡਾ ਜਿਹੜਾ ਸੈੱਲ ਟਰਨਓਵਰ ਹੈ ਉਹ ਵਧੀਆ ਹੁੰਦਾ ਹੈ। ਤੇ ਇਸ ਕਰਕੇ ਡੋਨੇਸ਼ਨ ਰੈਗੂਲਰ ਕਰਨਾ ਹੈ ਤੇ ਇਹਦੇ ਨਾਲ ਜਿਹੜੀ ਮੋਟੀਵੇਸ਼ਨ ਖੁਦ ਬੰਦੇ ਨੂੰ ਮਿਲਦੀ ਹੈ ਕਿ ਤੁਸੀਂ ਕਿਸੇ ਤਿੰਨ ਮਰੀਜ਼ਾਂ ਦੀ ਹੈਲਪ ਕਰ ਰਹੇ ਹੋ, ਉਹ ਤੋਂ ਵੱਡੀ ਕੋਈ ਵੀ ਮੋਟੀਵੇਸ਼ਨ ਨਹੀਂ ਹੋ ਸਕਦੀ।
ਤੇ ਕਿੰਨਾ ਕੁ ਸਮਾਂ ਦਾ ਗੈਪ ਹੋਣਾ ਚਾਹੀਦਾ ਸਰ ਦੁਬਾਰਾ ਦੇਣ
ਇੱਕ ਡੋਨੇਸ਼ਨ ਤੋਂ ਬਾਅਦ ਤੁਸੀਂ 3 ਮਹੀਨੇ ਵੇਟ ਕਰਨਾ ਹੈ, ਉਹ ਤੋਂ ਬਾਅਦ ਤੁਸੀਂ ਰੈਗੂਲਰ ਡੋਨੇਸ਼ਨ ਹਰ 3 ਮਹੀਨੇ 'ਚ ਕਰ ਸਕਦੇ ਹੋ।
ਤੇ ਇੱਕ ਹੋਰ ਸਵਾਲ ਹੈ ਸਰ ਕਿ ਇੱਥੇ ਜਿਹੜੇ ਡੋਨਰਸ ਆਏ ਆ, ਸਾਰੇ ਪਰਫੈਕਟ ਰਹੇ ਆ, ਕਿਸੇ ਦੀ ਨੈਗੇਟਿਵ ਰਿਪੋਰਟ ਵੀ ਆਈ ਆ ਇਸ ਤਰ੍ਹਾਂ ਦਾ?
ਨਹੀਂ, ਸਾਰੇ ਇੱਥੇ ਡੋਨਰ ਜਿਹੜੇ ਆਏ ਨੇ ਹਾਈਲੀ ਮੋਟੀਵੇਟਿਡ। ਸਭ ਤੋਂ ਪਹਿਲਾਂ ਤਾਂ ਇੰਪੋਰਟੈਂਟ ਇਹ ਹੁੰਦਾ ਡੋਨਰ ਮੋਟੀਵੇਟਿਡ ਹੋਣਾ ਚਾਹੀਦਾ ਹੈ, ਉਹਨੂੰ ਅੰਦਰੋਂ ਫੀਲ ਵਧੀਆ ਹੋਣਾ ਚਾਹੀਦਾ ਹੈ। ਤੇ ਜਿੰਨੇ ਵੀ ਇੱਥੇ ਆਏ ਨੇ, ਸਾਰਿਆਂ ਨੇ ਬੜਾ ਅੱਛਾ ਹੱਸ ਖੇਡ ਕੇ, ਜਿਹਨੂੰ ਕਹਿੰਦੇ, ਇੱਥੇ ਡੋਨੇਸ਼ਨ ਕੀਤੀ ਹੈ ਤੇ ਸਾਰੇ ਬੜੇ ਖੁਸ਼ੀ ਖੁਸ਼ੀ ਨਾਲ ਆਪਣਾ ਡੋਨੇਸ਼ਨ ਕਰਕੇ ਆਪਣੇ ਘਰੇ।
Thank you sir.
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰੇ ਵੱਲੋਂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਸਾਨੂੰ ਬਾਬਾ ਹਨੂਮਾਨ ਸਿੰਘ ਜੀ ਦੀ ਸ਼ਰਨ ਵਿੱਚ ਸੇਵਾ ਦਾ ਮੌਕਾ ਮਿਲਿਆ ਤਾਂ ਕਿ ਇੱਕ ਵਧੀਆ ਉਪਰਾਲਾ ਅਸੀਂ ਕਰ ਸਕੀਏ। ਖੂਨਦਾਨ ਕੈਂਪ ਮਤਲਬ ਕਿ ਮਹਾ ਕੈਂਪ, ਮਹਾਦਾਨ, ਇਹ ਤੋਂ ਉੱਤੇ ਕੋਈ ਵੀ ਰੀਸ ਨਹੀਂ ਹੈਗੀ। ਜਿਵੇਂ ਅਸੀਂ ਆਪਾਂ ਡੋਨੇਸ਼ਨ ਕਰਦੇ ਨੇ, ਤੁਸੀਂ ਦੇਖ ਸਕਦੇ ਹੋ ਅਸੀਂ ਡੋਨੇਸ਼ਨ ਲਗਾਏ ਹੋਏ, ਜਿਹਦੇ ਵਿੱਚ ਸ਼ਿਰਕਤ IVY hospital, doctor Varun ਜੀ ਨੇ ਬਹੁਤ ਸਾਡਾ ਸਹਿਯੋਗ ਦਿੱਤਾ, ਇਹਨਾਂ ਦੀ ਟੀਮ ਨੇ ਸਾਡਾ ਸਹਿਯੋਗ ਦਿੱਤਾ। ਫਾਊਂਡੇਸ਼ਨ, ਚਾਨਣ ਫਾਊਂਡੇਸ਼ਨ ਦਾ ਇਹਦੇ ਵਿੱਚ ਬਹੁਤ ਸਹਿਯੋਗ ਸਾਨੂੰ ਮਿਲ ਰਿਹਾ ਹੈ। ਸਾਡੇ ਕਈ ਟੀਮ ਦੇ ਮੈਂਬਰ ਹੈ ਜੋ ਇਸ ਸੇਵਾ ਵਿੱਚ ਕਾਰਜਕਾਰੀ ਕਰ ਰਹੇ ਨੇ।
ਤੇ ਸਰ, ਗੁਰਦੁਆਰਾ ਸਾਹਿਬ 'ਚ ਖਾਸ ਇਸ ਜਗ੍ਹਾ ਤੇ ਬਲੱਡ ਕੈਂਪ ਲਾਉਣ ਦੀ ਕੋਈ ਖਾਸ ਵਜ੍ਹਾ ਰਹੀ ਹੈ ਜੀ ਇਸ ਜਗ੍ਹਾ ਤੇ?
ਜ਼ਰੂਰ ਜੀ, ਇਹ ਸ਼ਹੀਦਾਂ ਦੀ ਧਰਤੀ ਹੈ। ਸਭ ਤੋਂ ਪਹਿਲੀ ਗੱਲ ਤਾਂ ਜਿਵੇਂ ਤੁਸੀਂ ਜਾਣਦੇ ਆ, ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ ਸਾਡੇ ਮਹਾਨ ਜਥੇਦਾਰ ਸੀਗੇ, ਜਿਹਨੇ ਸ਼ਹੀਦੀ ਪ੍ਰਾਪਤ ਇੱਥੇ ਕਰੀ ਸੀਗੀ ਤੇ ਕਈ ਸ਼ਹੀਦਾਂ ਨੇ ਇੱਥੇ ਖੂਨ ਆਪਣਾ ਡਲਵਾਇਆ ਸੀਗਾ। ਸੋ ਇੱਥੇ ਮੇਨ ਪਰਪਸ ਇਹ ਸੀਗਾ ਸਾਡਾ ਚਾਨਣ ਫਾਊਂਡੇਸ਼ਨ ਦਾ ਕਿ ਸਾਡਾ ਜਿਹੜਾ ਪਹਿਲਾ ਡੋਨੇਸ਼ਨ ਕੈਂਪ ਹੋਵੇ, ਉਹ ਸ਼ਹੀਦਾਂ ਦੀ ਧਰਤੀ ਤੇ ਹੋਵੇ, ਤਾਂ ਕਿ ਅਸੀਂ ਇੱਕ ਵਧੀਆ ਉਪਰਾਲੇ ਦੇ ਨਾਲ ਨਾਲ ਇੱਕ ਵਧੀਆ ਮੈਸੇਜ ਵੀ ਆਪਣੇ ਲੋਕਾਂ 'ਚ ਜਾਗਰੂਕਤਾ ਦਾ ਕਰੀਏ।
ਤੇ ਚਾਨਣ ਫਾਊਂਡੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਜਿਹੜੇ ਬਲੱਡ ਡੋਨਰਸ ਨੇ, ਖੂਨਦਾਨ ਕਰ ਰਹੇ ਨੇ, ਉਹਨਾਂ ਨੂੰ ਕੀ ਕੁਝ ਦਿੱਤਾ ਜਾ ਰਿਹਾ? ਤੁਹਾਡੇ ਵੱਲੋਂ ਕੀ ਕੀ ਮਤਲਬ ਹੌਸਲਾ ਅਫਜ਼ਾਈ ਲਈ ਕੀ ਕੁਝ ਕਰ ਰਹੇ ਹੋ?
ਪਹਿਲੀ ਗੱਲ ਤਾਂ ਇਹ ਹੈ, ਜੋ ਵੀ ਪਾਰਟਿਸਿਪੇਟ ਕਰ ਰਿਹਾ ਹੈ, ਡੋਨਰ ਜਿਹੜੇ ਵੀ ਆ ਰਹੇ ਨੇ, ਉਹਨਾਂ ਨੂੰ ਪਹਿਲੇ ਅਸੀਂ ਇਹ ਸਵਾਲ ਜ਼ਰੂਰ ਪੁੱਛਦੇ ਹਾਂ ਕਿ ਤੁਸੀਂ ਕੁਛ ਨਾ ਕੁਛ ਮਾਰਨਿੰਗ ਬ੍ਰੇਕਫਾਸਟ ਕੁਛ ਕੀਤਾ ਹੈ ਕਿ ਨਹੀਂ, ਕਿਉਂਕਿ ਖਾਲੀ ਪੇਟ ਅਸੀਂ ਨਹੀਂ ਇਹਦੇ ਵਿੱਚੋਂ ਡੋਨੇਟ ਕਰ ਸਕਦੇ ਹਾਂ। ਈਵਨ ਕਿ ਸਾਡੇ ਕੋਲ ਕਈ ਇਹੋ ਜਿਹੇ ਵੀ ਡੋਨਰ ਆਏ ਸੀਗੇ ਜਿਨ੍ਹਾਂ ਨੇ ਇੱਕ ਮਹੀਨੇ ਬਾਅਦ ਦੁਬਾਰਾ ਡੋਨੇਟ ਕਰਨਾ ਚਾਹੁੰਦੇ ਆ, ਬਟ ਇਹਦੇ ਵਿੱਚ ਜਿਹੜੀ ਟਾਈਮ ਲਿਮਿਟ ਹੈ ਉਹ 3 ਮੰਥ ਦੀ ਹੈਗੀ ਹੈ। 3 ਮੰਥ ਤੋਂ ਪਹਿਲਾਂ ਅਸੀਂ ਬਲੱਡ ਡੋਨੇਟ ਨਹੀਂ ਕਰ ਸਕਦੇ ਹਾਂ। 3 ਮੰਥ ਤੋਂ ਬਾਅਦ ਹੀ ਕੋਈ ਵੀ ਤੁਸੀਂ ਬਲੱਡ ਡੋਨੇਟ ਕਰੋ, ਤਾਂ ਕਿ ਉਹਨਾਂ ਦੀ ਸਿਹਤ ਦਾ ਨਾਲ ਨਾਲ ਸਾਨੂੰ ਧਿਆਨ ਵੀ ਰੱਖਣਾ ਚਾਹੀਦਾ ਉਹਨਾਂ ਲਈ। ਇਸ ਤੋਂ ਇਲਾਵਾ ਜਿਹੜੀ ਲੰਗਰ ਦੀ ਸੇਵਾ ਹੈਗੀ ਹੈ ਇੱਥੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬਿਸਕੁਟ ਦੀ ਸੇਵਾ ਹੈਗੀ ਆ, ਜੂਸ ਦੀ ਸੇਵਾ ਉਹ ਚੱਲ ਰਹੀ ਹੈ, ਤੇ ਨਾਲ ਦੀ ਨਾਲ ਉਹਨਾਂ ਦਾ ਹੌਸਲਾ ਅਫਜ਼ਾਈ ਲਈ ਅਸੀਂ ਸਰਟੀਫਿਕੇਸ਼ਨ ਵੀ ਨਾਲ ਉਹਨੂੰ ਦੇ ਰਹੇ ਹਾਂ ਤੇ ਨਾਲ ਇੱਕ ਇਨਾਮ ਛੋਟਾ ਜਿਹਾ ਜੋ ਸਾਡੇ ਅਹਿਮੀਅਤ ਰੱਖਦੀ, ਅਸੀਂ ਉਹ ਨਾਲ ਪ੍ਰੋਵਾਈਡ ਕਰ ਰਹੇ ਨੇ।
ਇੱਕ ਹੋਰ ਸਵਾਲ ਹੈ ਕਿ ਸਰ, ਖੂਨਦਾਨ ਦੀ ਅਹਿਮੀਅਤ ਨੂੰ ਸਮਝਦੇ ਹੋਏ ਤੁਸੀਂ ਇਹਦੀ ਇੰਪੋਰਟੈਂਸ ਕਿੰਨਾ ਕੁ ਸਮਝਦੇ ਹੋ ਤੇ ਜਿਹੜੇ ਲੋਕ ਆ ਰਹੇ, ਆਪਾਂ ਕਿੰਨਾ ਕੁ ਉਹਨਾਂ ਨੂੰ ਅਵੇਅਰਨੈਸ ਫੈਲਾ ਚੁੱਕੇ ਆ? ਕਿਆ ਜ਼ਿਆਦਾ ਅਵੇਅਰਨੈਸ ਦੀ ਲੋੜ ਹੈ ਜਾਂ ਆਲਰੇਡੀ ਲੋਕ ਅਵੇਅਰਨੈਸ ਹੋ ਚੁੱਕੇ ਨੇ ਖੂਨਦਾਨ ਪ੍ਰਤੀ?
ਨਹੀਂ, ਅਵੇਅਰਨੈਸ ਇਹ ਜ਼ਰੂਰੀ ਹੈ ਜੀ, ਤੁਸੀਂ ਕੋਈ ਵੀ ਖੂਨਦਾਨ ਕੈਂਪ ਅਗਰ ਲਗਾ ਰਹੇ ਨੇ ਤੇ ਇੱਕ ਵੈਲ ਆਰਗੇਨਾਈਜੇਸ਼ਨ ਦੇ ਨਾਲ ਤੁਹਾਡਾ ਸਹਿਯੋਗ ਹੋਣਾ ਚਾਹੀਦਾ। ਜਿਵੇਂ ਡਾਕਟਰ ਵਰੁਣ ਜੀ ਨਾਲ ਸਾਡੀ ਰਾਬਤਾ ਹੋਈਆਂ ਸੀਗੀਆਂ ਤੇ ਇਹਨਾਂ ਨਾਲ IVY ਚ ਬਹੁਤ ਹੀ ਮਾਣਯੋਗ ਇਹ ਆਪਣੇ ਡਾਕਟਰ ਸਾਹਿਬ ਨੇ ਤੇ ਇਹਨਾਂ ਨੇ ਚੰਗਾ ਗਾਈਡ ਸਾਨੂੰ ਕੀਤਾ ਕਿ ਅਸੀਂ ਕੀ ਕੀ ਸਾਵਧਾਨੀਆਂ ਵਰਤਣੀਆਂ, ਕੀ ਰੂਲ ਰੈਗੂਲੇਸ਼ਨ ਹੋਣਗੇ, ਤੇ ਸਭ ਤੋਂ ਬੜੀ ਗੱਲ ਇਹ ਹੈ ਕਿ ਜਿਹੜੇ ਡੋਨੇਟ ਕਰ ਰਹੇ ਨੇ ਤੇ ਉਹਨਾਂ ਦਾ ਕੀ ਬਾਅਦ ਚ ਬੈਨੀਫਿਟ ਕੀ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਾ ਹੋ, ਕੱਲ ਨੂੰ ਕਿਸੇ ਨੂੰ ਬਲੱਡ ਚਾਹੀਦਾ ਹੋਵੇ ਤਾਂ ਸਰਟੀਫਿਕੇਸ਼ਨ ਅਸੀਂ ਨਾਲ ਦੇ ਰਹੇ ਹਾਂ, ਕੋਈ ਵੀ ਜਾ ਕੇ ਆਪਣਾ ਬਲੱਡ ਦਾ ਸੇਵਾ ਜਿਹੜੀ ਹੈਗੀ ਉਹ ਵਾਪਸ ਆਪਣਾ ਲੈ ਸਕਦਾ, ਕਿਸੇ ਲੋੜਵੰਦ ਨੂੰ ਹੋ ਗਿਆ, ਕਿਸੇ ਵੀ ਚੀਜ਼ ਦੇ ਵਿੱਚ ਆਪਾਂ ਉਸ ਦੇ ਵਿੱਚ ਕੰਟਰੀਬਿਊਟ ਕਰ ਸਕਦੇ ਨੇ।
ਤੇ ਜਿਹੜੇ ਨੌਜਵਾਨ ਇੱਥੇ ਬਲੱਡ ਡੋਨੇਟ ਕਰ ਰਹੇ ਨੇ ਤੇ ਜਿਹੜੇ ਕਰਨ ਦੇ ਚਾਹਵਾਨ ਹੋਣਗੇ, ਹਜੇ ਮਨ 'ਚ ਇੱਛਾਵਾਂ ਹੋਣਗੀਆਂ, ਉਹਨਾਂ ਲਈ ਤੁਹਾਡੇ ਵੱਲੋਂ ਕੀ ਸੰਦੇਸ਼ ਹੈ?
ਦੇਖੋ ਜੀ, ਇਹਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਬਾਬਾ ਜੀ ਨੇ ਇੰਨਾ ਬੜਾ ਮੈਨੂੰ ਸੇਵਾ ਦਾ ਮੌਕਾ ਦਿੱਤਾ ਹੈ, ਮੇਰੀ ਟੀਮ ਨੂੰ ਸੇਵਾ ਦਾ ਮੌਕਾ ਦਿੱਤਾ ਹੈ, ਜਿਹਦੇ ਵਿੱਚ ਸਾਡੇ ਸਾਰੇ ਨੌਜਵਾਨ ਮੁੰਡੇ ਦੀ ਅਸੀਂ ਗੱਲ ਕਰੀਏ, ਸੁਖਵਿੰਦਰ ਜੀ ਹੈ, ਸੰਦੀਪ ਜੀ ਹੈਗੇ ਨੇ, ਕਰਨ ਜੀ ਹੈਗੇ ਨੇ, ਗੁਰਵਿੰਦਰ ਜੀ ਹੈਗੇ ਤੇ ਸਾਡੇ ਨਾਲ ਫਾਊਂਡੇਸ਼ਨ ਨਾਲ NRI team Jaspal Singh Dhaliwal ਜੀ ਵੀ ਜੁੜੇ ਹੋਏ ਨੇ, ਜੋ ਇੱਥੇ ਵੀ ਬਹੁਤ ਸੇਵਾ ਕਰ ਰਹੇ ਨੇ ਤੇ ਬਾਹਰ ਵੀ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਇਹਦੇ ਵਿੱਚ ਸਭ ਤੋਂ ਬੜੀ ਗੱਲ ਇਹ ਹੁੰਦੀ ਹੈ ਕਿ ਜਿਹੜਾ ਅਸੀਂ ਸੇਵਾ ਕਰ ਰਹੇ ਹਾਂ, ਉਹ ਕਿਸੇ ਨਾ ਕਿਸੇ ਲੋੜਵੰਦ ਦੇ ਕੰਮ ਆਵੇ। ਤੋ ਇਸ ਤੋਂ ਖੂਨਦਾਨ ਮਹਾਦਾਨ ਤੋਂ ਉੱਪਰ ਕੋਈ ਉਪਰਾਲਾ ਨਹੀਂ ਹੋ ਸਕਦਾ ਤੇ ਜਿਸ ਕਰਕੇ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸ਼ਹੀਦਾਂ ਦੀ ਧਰਤੀ ਦੇ ਵਿੱਚ ਖੂਨਦਾਨ ਕਰਨ ਆਏ ਨੇ।